ਗਿਆਨ ਸਾਗਰ ਪੀਰ ਮੰਦਰ ਚੈਰੀਟੇਬਲ ਟਰਸਟ ਭੋਲੇ ਬਾਬੇ ਵਾਲਾ ਪੀਰਖਾਨਾ ਵੱਲੋਂ ਮਾਂ ਅੰਨਪੂਰਨਾ ਜੀ ਤੇ ਪੀਰ ਬਾਬਾ ਜੀ ਦੇ ਆਸ਼ੀਰਵਾਦ ਸਦਕਾ ਲੋੜਵੰਦਾਂ ਲਈ ਤੁਹਾਡੀ ਆਪਣੀ ਰਸੋਈ ਦੀ ਸ਼ੁਰੂਆਤ ਕੀਤੀ ਗਈ, ਜਿਸ ਦਾ ਸ਼ੁਭ ਆਰੰਭ ਭੋਲੇ ਬਾਬਾ ਜੀ ਵੱਲੋਂ ਕੰਜਕਾਂ ਨੂੰ ਭੋਜਨ ਕਰਵਾ ਕੇ ਕੀਤਾ ਗਿਆ। ਇਸ ਮੌਕੇ ਪਟਿਆਲਾ ਤੋਂ ਭਾਜਪਾ ਯੁਵਾ ਮੋਰਚੇ ਦੇ ਪ੍ਰਧਾਨ ਡਾਕਟਰ ਗੁਰਵਿੰਦਰ ਕਾਂਸਲ, ਸੀਏ ਸੰਜੀਵ ਬਾਂਸਲ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਇਸ ਮੌਕੇ ਰੱਖੇ ਸਮਾਗਮ ਦੌਰਾਨ ਬੋਲਦਿਆਂ ਆਗੂਆਂ ਨੇ ਇਸ ਕੰਮ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਜਸਕਰਨ ਬਾਂਸਲ ਉਰਫ ਜੱਸੀ ਬਾਬਾ ਜੀ ਵੱਲੋਂ ਜਿੱਥੇ ਸਮੇਂ-ਸਮੇਂ ਸਿਰ ਸਮਾਜ ਸੇਵੀ ਕੰਮਾਂ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਇਆ ਜਾਂਦਾ ਹੈ, ਉੱਥੇ ਉਹਨਾਂ ਵੱਲੋਂ ਚਲਾਈ ਤੁਹਾਡੀ ਆਪਣੀ ਰਸੋਈ ਲੋੜਵੰਦ ਵਿਅਕਤੀਆਂ ਲਈ ਵਰਦਾਨ ਸਾਬਤ ਹੋਵੇਗੀ ਤੇ ਹੁਣ ਕੋਈ ਵਿਅਕਤੀ ਭੁੱਖਾ ਨਹੀਂ ਰਹੇਗਾ। ਇਸ ਮੌਕੇ ਗੱਲਬਾਤ ਕਰਦਿਆਂ ਜਸਕਰਨ ਬਾਂਸਲ ਉਰਫ ਜੱਸੀ ਬਾਬਾ ਨੇ ਕਿਹਾ ਕਿ ਮਾਂ ਅੰਨਪੂਰਨਾ ਜੀ ਤੇ ਪੀਰ ਬਾਬਾ ਜੀ ਦੇ ਅਸੀਰਬਾਦ ਨਾਲ ਭੋਲੇ ਬਾਬਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੁਹਾਡੀ ਆਪਣੀ ਰਸੋਈ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਵਿੱਚ ਹਰ ਰੋਜ਼ ਦੁਪਹਿਰ 12 ਤੋਂ 2 ਵਜੇ ਤੱਕ ਹਰ ਵਿਅਕਤੀਆਂ ਨੂੰ 10 ਰੁਪਏ ਵਿੱਚ ਭਰਪੇਟ ਖਾਣਾ ਦਿੱਤਾ ਜਾਵੇਗਾ, ਜਿਸ ਵਿੱਚ ਦੋ ਤਰ੍ਹਾਂ ਦੀਆਂ ਸਬਜ਼ੀਆਂ, ਰੋਟੀ ਤੇ ਮਿੱਠਾ ਹੋਵੇਗਾ।
ਮਈ ਮਜ਼ਦੂਰ ਦਿਵਸ ਦੇ ਵਿੱਚ ਜੋ ਗਿਆਨ ਸਾਗਰ ਪੀਰ ਟਰਸਟ ਚੈਰੀਟੇਬਲ ਰਾਮਪੁਰਾ ਫੂਲ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ ਕਿ 10 ਰੁਪਏ ਥਾਲੀ ਦੇ ਵਿੱਚ ਪੇਟ ਭਰ ਕੇ ਰੋਟੀ ਖਾਓ। ਸਾਡੀ ਮੰਡੀ ਦੇ ਵਿੱਚ ਜੋ ਵੀ ਅੱਜ ਮਜ਼ਦੂਰ ਦਿਵਸ ਦੇ ਵਿੱਚ ਕਈ ਅਨੇਕਾਂ ਮਜ਼ਦੂਰ ਹਨ, ਜਿਨ੍ਹਾਂ ਦੇ ਘਰੇ ਭੋਜਨ ਵੀ ਨਹੀਂ ਪੱਕਦਾ ਤੇ ਬੇਸਹਾਰਾ ਲੋਕ ਨੇ, ਉਹ ਇੱਥੇ ਪੇਟ ਭਰ ਕੇ ਰੋਟੀ ਖਾਇਆ ਕਰਨਗੇ। ਸਾਡੀ ਮੰਡੀ ਦੇ ਵਿੱਚ ਪਹਿਲਾਂ ਹੀ ਸਾਡੀ ਮੰਡੀ ਹਰ ਖੇਤਰ ਦੇ ਵਿੱਚ ਮੂਹਰੇ ਹੈ, ਜਿਵੇਂ ਕਿ ਬਲੱਡ ਦੇਣ ਦੇ ਵਿੱਚ ਸਾਡੇ ਇੱਥੇ ਚਾਹ ਦੇ ਵਪਾਰੀ, ਸਾਡੇ ਗਰੀਬ ਅਮੀਰ ਤਬਕੇ ਦੇ ਲੋਕ ਬਹੁਤ ਹੀ ਸੇਵਾਦਾਰ ਨੇ, ਬਹੁਤ ਵੱਡਾ ਉਪਰਾਲਾ ਕੀਤਾ ਹੈ। 10 ਰੁਪਏ ਭੋਜਨ ਦਾ ਜੋ ਕੀਤਾ ਹੈ, ਬਹੁਤ ਵਧੀਆ ਉਪਰਾਲਾ ਹੈ। ਔਰ ਜਿੱਥੋਂ ਤੱਕ ਮੇਰੀ ਬੇਨਤੀ ਹੈ ਕਿ ਲੋੜ ਅਨੁਸਾਰ ਹੀ ਭੋਜਨ ਲਿਆ ਜਾਵੇ ਅਤੇ ਜੂਠ ਨਾ ਛੱਡੀ ਜਾਵੇ। ਇਹਦਾ ਜੋ ਵੀ ਦਾਨੀ ਸੱਜਣ ਨੇ ਦਾਨ ਕਰਨ ਔਰ ਜੋ ਵੀ ਆਪਣੇ ਨਾਲ ਸਾਥ ਦੇਣਾ ਚਾਹੁੰਦੇ ਆ, ਵੱਧ ਤੋਂ ਵੱਧ ਉਹ ਸਾਥ ਦੇਣ, ਕਿਸੇ ਪੱਖ ਦਾ ਹੀ ਸਾਥ ਦੇਣ, ਇਹ ਤਾਂ ਟਰਸਟ ਨੂੰ ਅੱਗੇ ਵਧਾਵੇ।
ਜੋ ਅੱਜ ਇਹ ਗਿਆਨ ਸਾਗਰ ਪੀਰ ਮੰਦਰ ਟਰਸਟ ਵੱਲੋਂ 10 ਰੁਪਏ ਪਰ ਭਰ ਪੇਟ ਭੋਜਨ ਦੀ ਵਿਵਸਥਾ ਸ਼ੁਰੂ ਕੀਤੀ ਗਈ ਹੈ। ਕਹਿੰਦੇ ਜੇ ਸਭ ਤੋਂ ਵੱਡਾ ਦਾਨ ਹੁੰਦਾ ਹੈ ਕਿਸੇ ਭੁੱਖੇ ਨੂੰ ਰੋਟੀ ਖਵਾ ਦੇਣਾ, ਪਿਆਸੇ ਨੂੰ ਪਾਣੀ ਪਿਆ ਦੇਣਾ ਜਾਂ ਕੱਪੜੇ ਨਾਲ ਕਿਸੇ ਦਾ ਤਨ ਢੱਕ ਦੇਣਾ, ਇਹ ਸਭ ਤੋਂ ਵੱਡਾ ਦਾਨ ਹੁੰਦਾ ਹੈ। ਜੋ ਅੱਜ ਸ਼੍ਰੀ ਸਾਡੇ ਜਸਕਰਨ ਬੰਸਲ ਜੱਸੀ ਬਾਬਾ ਜੀ ਨੇ ਆਪਣੇ ਪਿਤਾ ਜੀ ਸ਼੍ਰੀ ਭੋਲੇ ਬਾਬਾ ਜੀ ਦੇ ਅਸ਼ੀਰਵਾਦ ਦੇ ਸਹਿਤ ਇਹ ਜੋ ਅੱਜ ਇਹ ਜੋ 10 ਰੁਪਏ ਪਰ ਪੇਟ ਭੋਜਨ ਦੀ ਵਿਵਸਥਾ ਸ਼ੁਰੂ ਕੀਤੀ ਹੈ। ਸੋ ਇਸ ਦੇ ਨਾਲ ਕਈ ਇਸ ਤਰ੍ਹਾਂ ਦੇ ਮੈਂ ਦੇਖਦਾ ਕੋਈ ਰਿਕਸ਼ਾ ਚਾਲਕ ਹੁੰਦੇ ਹੈਗੇ, ਉਹਨਾਂ ਨੂੰ ਕਈ ਵਾਰੀ ਕੋਈ ਸਵਾਰੀ ਨਹੀਂ ਮਿਲਦੀ ਤਾਂ ਉਹ ਵਿਚਾਰੇ ਭੁੱਖੇ ਬੈਠੇ ਹੁੰਦੇ ਹੈਗੇ। ਮੈਂ ਉਹਨਾਂ ਨੂੰ ਕਈਆਂ ਤੋਂ ਰੋਟੀ ਮੰਗਦੇ ਦੇਖਿਆ ਹੈਗਾ।
ਔਰ ਜੋ ਮਜ਼ਦੂਰ ਵਰਗ ਆਉਂਦਾ ਹੈਗਾ, ਉਹਨਾਂ ਦੀ ਦਿਹਾੜੀ ਨਹੀਂ ਲੱਗਦੀ। ਜੋ ਦਿਹਾੜੀ ਨਾਲ ਉਹਨਾਂ ਨੂੰ ਰੋਟੀ ਖਾਣਾ ਵੀ ਮੁਸ਼ਕਲ ਹੋ ਜਾਂਦਾ ਹੈਗਾ। ਸੋ ਅੱਜ ਦਾ ਇਹ ਜੋ 10 ਰੁਪਏ ਪੇਟ ਭਰ ਭੋਜਨ ਦੇ ਰਸੋਈ ਦਾ ਭੰਡਾਰ ਬਾਬਾ ਜੀ ਨੇ ਸ਼ੁਰੂ ਕੀਤਾ ਹੈਗਾ, ਇਹਦੇ ਵਿੱਚ ਸਾਰੇ ਸ਼ਹਿਰੀਆਂ ਦਾ ਸਹਿਯੋਗ ਹੈ, ਸੰਸਥਾਵਾਂ ਦਾ ਸਹਿਯੋਗ ਹੈ। ਜਿਵੇਂ ਕਿ ਅਸੀਂ ਨਵ ਭਾਰਤ ਕਲਾ ਮੰਚ ਵੱਲੋਂ ਅਸੀਂ ਇੱਥੇ ਪਹੁੰਚੇ ਹੈਗੇ। ਜੱਸੀ ਬਾਬਾ ਜੀ ਨਵ ਭਾਰਤ ਕਲਾ ਮੰਚ ਦੇ ਚੇਅਰਮੈਨ ਨੇ, ਇਹਨਾਂ ਸਾਰਿਆਂ ਦਾ ਹੀ ਇਹ ਸਹਿਯੋਗ ਹੈ। ਔਰ ਮੈਂ ਜੱਸੀ ਬਾਬਾ ਜੀ ਦਾ, ਸਮੁੱਚੇ ਸ਼ਹਿਰ ਨਿਵਾਸੀਆਂ ਦਾ, ਜੋ ਅੱਜ ਇਸ ਪ੍ਰੋਗਰਾਮ ਨੂੰ ਸਫਲ ਬਣਾਇਆ, ਅੱਜ ਇਹਦੀ ਸ਼ੁਰੂਆਤ ਹੋਈ ਹੈਗੀ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਤੁਹਾਨੂੰ ਸਭ ਨੂੰ ਹੀ ਪਤਾ ਜੀ, ਗਿਆਨ ਸਾਗਰ ਪੀਰ ਮੰਦਰ ਚੈਰੀਟੇਬਲ ਟਰਸਟ ਵੱਲੋਂ ਆਏ ਮੰਗਲਵਾਰ ਔਰ ਵੀਰਵਾਰ ਦੇਖੋ ਇੱਥੇ ਭੰਡਾਰਾ ਇਸ ਦਰਬਾਰ ਤੇ ਚੱਲਦਾ ਹੀ ਚੱਲਦਾ ਹੈ। ਅੱਜ ਸਾਡੇ ਆਦਰਨੀਏ ਮੋਹਨ ਲਾਲ ਬਾਬਾ ਜੀ, ਭੋਲਾ ਬਾਬਾ ਜੀ, ਉਹਨਾਂ ਦੇ ਸੁਪੁੱਤਰ ਜਸਕਰਨ ਬੰਸਲ ਜੱਸੀ ਬਾਬਾ ਜੀ, ਉਹਨਾਂ ਵੱਲੋਂ 10 ਰੁਪਏ ਪ੍ਰਤੀ ਥਾਲੀ ਜੋ ਕਿ ਭਰ ਪੇਟ ਖਾਣਾ ਜੋ ਇਹ ਚਲਾਇਆ ਗਿਆ। ਇਹਦੇ ਵਿੱਚ ਦੇਖੋ ਅਮੀਰ ਗਰੀਬ ਦਾ ਮੈਟਰ ਨਹੀਂ ਹੁੰਦਾ। ਜਿਹੜਾ 10 ਰੁਪਏ ਰੱਖਿਆ ਉਹ ਇਸ ਕਰਕੇ ਰੱਖਿਆ ਵੀ ਵੇਸਟੇਜ ਨਾ ਹੋਵੇ। ਔਰ ਦੇਖੋ ਅਸੀਂ ਵੀ ਕਈ ਵਾਰ ਨੈਣਾ ਦੇਵੀ ਜਾਂ ਚਿੰਤਪੁਰਨੀ ਕਿਤੇ ਵੀ ਧਾਰਮਿਕ ਸਥਾਨ ਤੇ ਜਾਂਦੇ ਹਾਂ ਤਾਂ ਉੱਥੇ ਦੇਖੋ ਕਰੋੜਾਪਤੀ ਜਿਹੜੇ ਬੰਦੇ ਹੁੰਦੇ ਨੇ ਉਹ ਵੀ ਲਾਈਨ ਦੇ ਵਿੱਚ ਦਰਬਾਰ ਦੇ ਵਿੱਚ ਬੈਠ ਕੇ ਭੰਡਾਰੇ ਦਾ ਜਿਹੜਾ ਆਨੰਦ ਆ ਉਹ ਇੱਕ ਵੱਖਰਾ ਹੀ ਹੁੰਦਾ ਹੈ। ਹਰ ਵਰਗ ਜਿਸ ਤਰ੍ਹਾਂ ਸਾਨੂੰ ਵੀ ਲੋੜ ਰਹਿੰਦੀ ਹੈ, ਅਸੀਂ ਵੀ ਸਹਾਰਾ ਵੱਲੋਂ ਜਿਸ ਤਰ੍ਹਾਂ ਮੁੰਡੇ ਆਉਂਦੇ ਜਾਂਦੇ ਰਹਿੰਦੇ ਆ, ਤਾਂ ਇਹਦੇ ਵਿੱਚ ਜਿਹੜਾ 10 ਰੁਪਏ ਰੱਖਿਆ ਹੈ ਬਹੁਤ ਹੀ ਵਧੀਆ ਉਪਰਾਲਾ ਹੈ। ਔਰ ਇਹਦੇ ਨਾਲ ਸ਼ੁੱਧ ਵੈਸ਼ਨੂੰ ਤਾਂ ਚਲੋ ਹੈ ਹੀ ਹੈ, ਉਹ ਤਾਂ ਕਹਿਣ ਦੀ ਲੋੜ ਹੀ ਨਹੀਂ। ਸ਼ੁੱਧ ਵੈਸ਼ਨੂੰ ਔਰ ਗਰਮ ਭੋਜਨ ਜਿਹੜਾ ਮਿਲੂਗਾ ਹਰ ਵਰਗ ਦੇ ਬੰਦੇ ਨੂੰ, ਚਾਹੇ ਉਹ ਅਮੀਰ ਹੈ ਚਾਹੇ ਗਰੀਬ ਹੈ। ਉਹ ਇੱਕ ਮੰਨ ਲਓ ਕੋਈ ਕੰਮਕਾਰ ਲਈ ਘਰੋਂ ਨਿਕਲਦਾ ਸੁਬਾਹ ਤੇ ਦੁਪਹਿਰ ਦੀ ਰੋਟੀ ਉਹਨੂੰ ਠੰਡੀ ਖਾਣੀ ਪੈਂਦੀ ਹੈ, ਤਾਂ ਉਹ ਇੱਥੇ ਆ ਕੇ ਆਪਣਾ ਪੇਟ ਭਰ ਸਕਦਾ ਹੈ। ਅਸੀਂ ਬਹੁਤ ਧੰਨਵਾਦੀ ਹਾਂ ਸਾਰੇ ਸ਼ਹਿਰ ਵਾਸੀਆਂ ਵੱਲੋਂ। ਮੈਂ ਇਹ ਕਹਿਣਾ ਚਾਹੂੰਗਾ ਸਾਡੇ ਆਦਰਨੀय ਜੱਸੀ ਬਾਬਾ ਨੂੰ, ਜਿਹੜਾ ਤੁਸੀਂ ਇਹ ਉਪਰਾਲਾ ਕੀਤਾ ਬਹੁਤ ਹੀ ਸ਼ਲਾਘਾਯੋਗ ਆ ਔਰ ਇਸ ਦਰ ਤੇ ਤਾਂ ਸਦਾ ਹੀ ਮੇਲੇ ਲੱਗਦੇ ਨੇ, ਪਰ ਇਹ ਉਪਰਾਲਾ ਬਹੁਤ ਵਧੀਆ। ਜੈ ਸ਼੍ਰੀ ਰਾਮ, ਜੈ ਗੁਰੂ।
ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਜਸਕਰਨ ਬੰਸਲ ਜੱਸੀ ਬਾਬਾ ਜੀ, ਜਿਹੜੇ ਗਿਆਨ ਸਾਗਰ ਪੀਰ ਮੰਦਰ ਚੈਰੀਟੇਬਲ ਟਰਸਟ ਭੋਲਾ ਬਾਬਾ ਜੀ ਪੀਰਖਾਨਾ ਵਾਲੇ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਬਹੁਤ ਹੀ ਇਹ ਸ਼ਲਾਘਾਯੋਗ ਉੱਦਮ ਕੀਤਾ ਗਿਆ ਹੈ, ਜਿਹਦੇ ਅਸੀਂ ਸਾਰੇ ਹੀ ਭਰਪੂਰ ਪ੍ਰਸ਼ੰਸਾ ਕਰਦੇ ਹਾਂ। ਔਰ ਭਾਵੇਂ ਭੰਡਾਰੇ ਤਾਂ ਬਾਬਾ ਜੀ ਵੱਲੋਂ ਪਹਿਲਾਂ ਹੀ ਲਗਾਏ ਜਾਂਦੇ ਨੇ, ਪਰ ਜਿਹੜਾ ਇਹ ਨਵਾਂ ਇੱਕ ਪਿਰਤ ਹੈ ਜਿਹੜੀ 10 ਰੁਪਏ ਭਰ ਪੇਟ ਖਾਣਾ ਦੇਣਾ ਹੈ, ਉਹ ਸਮਝ ਲਓ ਵੀ ਬਹੁਤ ਹੀ ਸ਼ਲਾਘਾਯੋਗ ਉੱਦਮ ਹੈ, ਉਪਰਾਲਾ ਹੈ ਇਹਨਾਂ ਦਾ। ਅਸੀਂ ਸਾਰੇ ਇੱਕ ਵਾਰ ਫੇਰ ਇਹਨਾਂ ਨੂੰ ਬਹੁਤ ਹੀ ਵਧਾਈ ਦਿੰਦੇ ਹਾਂ ਔਰ ਕਾਮਨਾ ਵੀ ਕਰਦੇ ਹਾਂ ਕਿ ਪ੍ਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਔਰ ਇਸੇ ਤਰ੍ਹਾਂ ਦੇ ਇਹ ਜਿਹੜੇ ਸਮਾਜਿਕ ਜਿਹੜੇ ਕਾਰਜ ਕਰਦੇ ਰਹਿਣ।
ਦੇ ਵਿੱਚ ਜੱਸੀ ਬਾਬਾ ਜੀਆਂ ਵੱਲੋਂ ਜਿਹੜਾ ਪਹਿਲਾਂ ਹੀ ਧਰਮ ਦੇ ਨਾਂ ਦੇ ਉੱਤੇ ਬਹੁਤ ਵੱਡੇ ਉਪਰਾਲੇ ਕੀਤੇ ਜਾਂਦੇ ਆ।
ਸਾਡੇ ਭੋਲਾ ਬਾਬਾ ਜੀ ਦੇ ਆਸ਼ੀਰਵਾਦ ਸਦਕਾ ਮੰਡੀ ਦੇ ਵਿੱਚ ਜਿਹੜਾ ਸਾਡਾ ਪੀਰਖਾਨਾ ਚੱਲ ਰਿਹਾ ਹੈ, ਬਹੁਤ ਹੀ ਇਹ ਲੋਕਾਂ ਨੂੰ ਜਿਹੜਾ ਲਾਭਦਾਇਕ ਹੈ। ਪਰ ਜਿਹੜਾ ਮੇਨ ਕਾਰਨ ਦੇ ਵਿੱਚ ਸੀਗਾ, ਜਿਹੜਾ ਜੱਸੀ ਬਾਬਾ ਜੀ ਨੇ ਅੱਜ ਦੇਖਿਆ ਵੀ ਸਭ ਤੋਂ ਪਹਿਲਾਂ ਲੋਕਾਂ ਦਾ ਢਿੱਡ ਰੱਜਿਆ ਹੋਣਾ ਜ਼ਰੂਰੀ ਹੈ। ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੇ ਥਾਲੀ ਦਾ ਸਿਸਟਮ ਚਲਾਇਆ ਹੈ, ਇਸ ਸਮੇਂ ਦੇ ਵਿੱਚ ਸਭ ਤੋਂ ਵੱਧ ਇਹਦੀ ਜ਼ਰੂਰਤ ਸੀ, ਕਿਉਂਕਿ ਨਸ਼ਾ ਪੱਤਾ ਵੀ ਜਿਹੜਾ ਕਰਦੇ ਆ ਬੰਦੇ, ਉਹ ਵੀ ਜਦੋਂ ਭੁੱਖੇ ਢਿੱਡ ਆ ਤਾਂ ਹੀ ਕਰਦੇ ਆ। ਇਹਦੇ ਤੋਂ ਵੀ ਰਾਹਤ ਮਿਲੂਗੀ ਜਿਹਦੇ ਨਾਲ ਇਹ ਭੰਡਾਰਾ ਚੱਲੂਗਾ। ਸਿਰਫ 10 ਰੁਪਈਆਂ ਦੇ ਵਿੱਚ ਹੀ ਜਿਹੜੀ ਥਾਲੀ ਹੈ, ਪੇਟ ਭਰ ਖਾਣਾ ਹੈ, ਉਹ ਲੋਕਾਂ ਦੇ ਜਿਹੜੇ ਅੱਜ ਦੇ ਹਾਲਾਤਾਂ ਦੇ ਵਿੱਚ ਬਹੁਤ ਮੁਸ਼ਕਲ ਸੀਗਾ। ਪਰ ਜਿਹੜੇ ਜੱਸੀ ਬਾਬਾ ਜੀ ਨੇ ਐਡਾ ਵੱਡਾ ਉਪਰਾਲਾ ਕੀਤਾ ਹੈ, ਅਸੀਂ ਉਹਦਾ ਤਹਿ ਦਿਲੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਰੇ ਸ਼ਹਿਰ ਵਾਸੀਆਂ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹੋ ਜਿਹੇ ਉਪਰਾਲਿਆਂ ਦੀ ਅੱਗੇ ਤੋਂ ਵੀ ਉਹਨਾਂ ਤੇ ਇੱਛਾ ਕਰਦੇ ਹਾਂ ਵੀ ਜਿਵੇਂ ਸਮਾਜ ਦੇ ਕੰਮ ਪਹਿਲਾਂ ਵੱਧ ਚੜ੍ਹ ਕੇ ਕਰਦੇ ਰਹੇ ਆ, ਇਸੇ ਤਰ੍ਹਾਂ ਕਰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ।
ਵਿੱਚ ਜੱਸੀ ਬਾਬਾ ਜੀ ਵੱਲੋਂ ਭੋਲਾ ਬਾਬਾ ਜੀ ਦੇ ਆਸ਼ੀਰਵਾਦ ਨਾਲ ਜਿਹੜਾ 10 ਰੁਪਏ ਰਸੋਈ ਵਾਲਾ ਉਪਰਾਲਾ ਕੀਤਾ ਗਿਆ ਹੈ, ਤੇ ਇਹਦੇ ਵਿੱਚ ਜੱਸੀ ਬਾਬਾ ਜੀ ਦੇ ਨਾਲ ਨਾਲ ਹੋਰ ਵੀ ਬਹੁਤ ਮੰਡਲੀਆਂ ਦਾ ਸਹਿਯੋਗ ਹੈ। ਤੇ ਮੈਂ ਜਿਹੜਾ ਇਹ ਉਪਰਾਲਾ ਕੀਤਾ ਹੈ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਤੇ ਜਿਸ ਨਾਲ ਜਿਹੜਾ ਆਪਾਂ ਕਹੀਏ ਲੋੜਵੰਦ ਬੰਦਿਆਂ ਦਾ ਜਿਹੜਾ ਕਿ ਭਰਪੇਟ ਖਾਣਾ ਖਾਣਗੇ। ਜਿਹੜਾ 10 ਰੁਪਏ ਰਸੋਈ ਦਾ ਆਪਾਂ ਕਹੀਏ, ਜੇ ਬੰਦੇ ਨੇ ਭਰਪੇਟ ਕੋਈ ਸਨੈਕ ਵੀ ਖਾਂਦਾ, ਕੁਝ ਵੀ ਖਾਂਦਾ, ਉਹ ਵੀ 15-20 ਰੁਪਏ ਤੋਂ ਘੱਟ ਨਹੀਂ ਆਉਂਦਾ ਹੈਗਾ। ਪਰ ਅੱਜ 10 ਰੁਪਏ ਦੇ ਵਿੱਚ, ਜਿਹਦੇ ਵਿੱਚ ਕਿੰਨੇ ਪ੍ਰਕਾਰ ਦੀ ਆਪਾਂ ਸਾਹਮਣੇ ਦੇਖੀਆਂ ਸਬਜ਼ੀਆਂ ਵੀ ਨੇ, ਰੋਟੀ ਵੀ ਹੈ, ਪੂਰੀ ਵੀ ਹੈ, ਉਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਤੇ ਮੈਂ ਜਿਹੜਾ ਆਪਣੇ ਪੀਰ ਬਾਬਾ ਜੀ ਨੂੰ ਇਹੀ ਦੁਆ ਕਰੂੰਗਾ ਉਹਨਾਂ ਅੱਗੇ ਤੇ ਇਹੀ ਆਸ ਕਰਾਂਗਾ ਕਿ ਜੱਸੀ ਬਾਬਾ ਜੀ ਨੂੰ ਤੇ ਉਹਨਾਂ ਦੇ ਸਹਿਯੋਗੀਆਂ ਨੂੰ ਆਸ਼ੀਰਵਾਦ ਦੇਣ ਕਿ ਉਹ ਲੋਕਾਂ ਦੀ ਨਿਸਵਾਰਥ ਸੇਵਾ ਹਮੇਸ਼ਾ ਕਰਦੇ ਰਹਿਣ, ਜਿਵੇਂ ਕਰਦੇ ਆਏ ਨੇ।
ਜੈ ਸ਼੍ਰੀ ਰਾਮ, ਜੈ ਗਊ ਮਾਤਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਅੱਜ ਗਿਆਨ ਸਾਗਰ ਪੀਰ ਮੰਦਿਰ ਚੈਰੀਟੇਬਲ ਟਰਸਟ, ਜੋ ਕਿ ਉਹਦੇ ਸੰਚਾਲਕ ਸਾਡੇ ਆਦਰਨੀਯ ਭੋਲਾ ਬਾਬਾ ਜੀ ਪਿਤਾ ਜੀ ਸਾਡੇ, ਉਹਨਾਂ ਦਾ ਭੰਡਾਰਿਆਂ ਵਿੱਚ ਹਮੇਸ਼ਾ ਹੀ ਰੁਚੀ ਉਹਨਾਂ ਦੀ ਪਹਿਲੇ ਦਿਨ ਤੋਂ ਰਹੀ ਹੈ। ਹਰ ਵੀਰਵਾਰ ਭੰਡਾਰਾ ਪੀਰਖਾਨੇ ਵਿੱਚ ਲੱਗਦਾ ਸੀ, ਹਰ ਮੰਗਲਵਾਰ ਭੰਡਾਰਾ ਪੀਰਖਾਨੇ ਵਿੱਚ ਲੱਗਦਾ ਸੀ। ਪਬਲਿਕ ਨੂੰ ਦੇਖਦੇ ਹੋਏ ਵੀ ਇੰਨੀ ਸੰਗਤ ਆਉਂਦੀ ਸੀ ਵੀ ਸਾਨੂੰ ਭੋਜਨ ਦੀ ਵਿਵਸਥਾ ਕਰਾਈ ਜਾਵੇ, ਤਾਂ ਪਾਪਾ ਜੀ ਨੇ ਮੈਨੂੰ ਹੁਕਮ ਲਾਇਆ ਵੀ ਇੱਥੇ ਵੀ ਆਪਾਂ ਜਿਹੜਾ ਭੋਜਨ ਦੀ ਵਿਵਸਥਾ ਲੋਕਾਂ ਵਾਸਤੇ ਕਰਵਾਉਣੀ ਹੈ। ਤਾਂ ਫਿਰ ਮੈਂ ਪਹਿਲਾਂ ਸੋਚਿਆ ਸੀਗਾ ਵੀ ਫ੍ਰੀ ਸੇਵਾ ਕੀਤੀ ਜਾਵੇ, ਪਰ ਫਿਰ ਜਿਹੜੇ ਸਾਡੇ ਗਰੁੱਪ ਸੀ, ਗਿਆਨ ਸਾਗਰ ਦੇ ਮੈਂਬਰ ਸੀ, ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਤੇ ਸਾਰਿਆਂ ਨੇ ਮਿਲ ਕੇ ਅਸੀਂ ਇੱਕ 10 ਰੁਪਏ ਵਿੱਚ ਭਰਪੇਟ ਖਾਣਾ, ਜੋ ਕਿ ਗਿਆਨ ਸਾਗਰ ਪੀਰ ਮੰਦਿਰ ਚੈਰੀਟੇਬਲ ਟਰਸਟ ਰੋਜ਼ਾਨਾ 12 ਵਜੇ ਤੋਂ ਲੈ ਕੇ 2 ਵਜੇ ਤੱਕ ਸੰਗਤ ਨੂੰ ਖਵਾਇਆ ਜਾਊਗਾ। ਔਰ ਇਸ ਵਿੱਚ ਪੂਰੇ ਹੀ ਸ਼ਹਿਰ ਨਿਵਾਸੀਆਂ ਦਾ, ਸਾਰੇ ਹੀ ਪੀਰਖਾਨੇ ਨਾਲ ਪਿਆਰ ਕਰਨ ਵਾਲੇ ਸੰਗਤਾਂ ਦਾ, ਸਾਰੇ ਹੀ ਸ਼ਹਿਰ ਵਾਸੀਆਂ ਦਾ ਬਹੁਤ ਸਹਿਯੋਗ ਹਮੇਸ਼ਾ ਹੀ ਰਿਹਾ ਹੈ, ਹਮੇਸ਼ਾ ਮਿਲਦਾ ਰਿਹਾ ਤੇ ਹਮੇਸ਼ਾ ਹੀ ਸਾਨੂੰ ਮਿਲਦਾ ਰਹੂਗਾ। ਜੈ ਸ਼੍ਰੀ ਰਾਮ।
ਇਹ ਭੰਡਾਰਾ ਹੁਣ ਚੱਲੂਗਾ, ਆਪਣੇ ਕੋਈ ਆਪ ਵੀ ਇਹਦੇ ਵਿੱਚ ਸਹਿਯੋਗ ਕਰ ਸਕਦੇ?
ਦੇਖੋ, ਜਿਹੜੀ ਇਹ ਭੰਡਾਰਾ ਜੀ, ਇਹ ਗਿਆਨ ਸਾਗਰ ਪੀਰ ਮੰਦਿਰ ਚੈਰੀਟੇਬਲ ਟਰਸਟ ਵੱਲੋਂ ਤਾਂ ਡੇਲੀ ਹੀ ਖਵਾਇਆ ਹੀ ਜਾਊਗਾ, ਪਰ ਜੇ ਕਿਸੇ ਨੇ ਵੀ ਆਪਣੇ, ਜਿਵੇਂ ਆਪਣੇ ਪਰਿਵਾਰ ਦੇ ਵਿੱਚ ਆਪਾਂ ਕਹਿੰਦੇ ਵੀ ਜਨਮ ਦਿਨ ਦੀ ਖੁਸ਼ੀ ਹੈ, ਕਿਸੇ ਬੱਚੇ ਦੇ ਜਨਮ ਦਿਨ ਦੀ, ਪਰਿਵਾਰ ਦੇ ਮੈਂਬਰ ਦੀ, ਜੇ ਉਹ ਵੀ ਕੋਈ ਸੇਵਾ ਕਰਨੀ ਚਾਹੂਗਾ ਤਾਂ ਗਿਆਨ ਸਾਗਰ ਪੀਰ ਮੰਦਿਰ ਚੈਰੀਟੇਬਲ ਟਰਸਟ ਉਸ ਨੂੰ ਵੀ ਜ਼ਰੂਰ ਮੌਕਾ ਦੇਊਗਾ, ਇੱਥੇ ਆ ਕੇ ਸੇਵਾ ਕਰ ਸਕਦਾ ਹੈ। ਕੋਈ ਇਹ ਨਹੀਂ ਵੀ ਪੈਸਿਆਂ ਦੀ ਸੇਵਾ, ਆਪਣੇ ਬੱਚੇ ਨੂੰ ਲਿਆਵੇ, ਉਹਨੂੰ ਦਿਖਾਵੇ, ਇੱਥੇ ਆ ਕੇ ਆਪਦੇ ਹੱਥ ਨਾਲ ਸੇਵਾ ਕਰੇ। ਔਰ ਮੈਂ ਸਾਰਿਆਂ ਨੂੰ ਵੀ ਕਹਿੰਦਾ, ਜਿਹੜੇ ਵੀ ਸਮਾਜ ਦੇ ਵਿੱਚ ਜਿੰਨੇ ਵੀ ਸਾਡੇ ਜਿਹੜੇ ਰਿਟਾਇਰ ਕੋਈ ਵੀ ਆਪਾਂ ਕਹਿ ਦਿੰਦੇ ਆ ਲੋਬੀ ਦੇ ਵਿੱਚ ਅਫਸਰ ਸਾਹਿਬਾਨ ਨੇ, ਉਹ ਵੀ ਇੱਥੇ ਆ ਕੇ ਸੇਵਾ ਕਰਕੇ ਆਪਦਾ ਨਾਲ ਤਾਂ ਸੇਵਾ ਹੋਊ, ਨਾਲੇ ਟਾਈਮ ਉਹਨਾਂ ਦਾ ਜਿਹੜਾ ਪਾਸ ਹੋਊਗਾ, ਵੀ ਇੱਥੇ ਆ ਕੇ ਸੇਵਾ ਕਰਨ ਜੀ।
ਇਸ ਤੋਂ ਬਿਨਾਂ ਕੋਈ ਹੋਰ ਵੀ ਵਿਚਾਰ ਹੈ ਬੰਦ ਵਿੱਚ?
ਹਾਂਜੀ, ਇਸ ਤੋਂ ਬਿਨਾ ਹੈਲਥ ਦੇ ਵਿੱਚ ਵੀ ਸਾਡੀ ਤਮੰਨਾ ਵੀ ਇੱਥੇ ਮੈਡੀਕਲ ਕੈਂਪ ਵੀ ਜਲਦ ਹੀ ਸਟਾਰਟ ਕੀਤੇ ਜਾਣਗੇ, ਜੋ ਵੀ ਲੋਕਾਂ ਨੂੰ ਜ਼ਰੂਰਤ ਨੂੰ ਦੇਖਦੇ ਹੋਏ ਹਰ ਮੌਕੇ ਦੇ ਹਿਸਾਬ ਨਾਲ ਜੋ ਵੀ ਕਿਸੇ ਤਰ੍ਹਾਂ ਦੀ ਕੋਈ ਸਾਨੂੰ ਲੱਗੂਗੀ ਜ਼ਰੂਰਤ ਹੈ ਸ਼ਹਿਰ ਨਿਵਾਸੀਆਂ ਨੂੰ ਜਾਂ ਸਾਨੂੰ ਮੰਡੀ ਨੂੰ, ਤਾਂ ਜ਼ਰੂਰ ਅਸੀਂ ਵੱਧ ਚੜ੍ਹ ਕੇ ਪਹਿਲਾਂ ਵੀ ਸਹਿਯੋਗ ਦਿੰਦੇ ਰਹੇ, ਹੁਣ ਵੀ ਕਰਦੇ ਰਵਾਂਗੇ।